ਕਿ ਤੁਹਾਨੂੰ ਪਤਾ ਮਹਿੰਗਾਈ ਕਿੰਨੀ ਆ, ਬੇਰੋਜ਼ਗਾਰੀ ਕਿੰਨੀ ਆ, ਉਸ ਦੇ ਨਾਲ ਦੀ ਨਾਲ ਜਿਹੜੇ ਇਹਨਾਂ ਦੇ ਛੋਟੇ ਹਾਥੀ ਲਏ ਹੋਏ ਆ ਉਹਨਾਂ ਦੀਆਂ ਕਿਸ਼ਤਾਂ ਬਹੁਤ ਹੋ ਜਾਂਦੀਆਂ, ਘਰ ਨਹੀਂ ਚੱਲਦਾ। ਪਰ ਇਹਨਾਂ ਦੇ ਤੌਖਲੇ ਕੀ ਆ, ਇਹਨਾਂ ਦੀ ਜ਼ੁਬਾਨੀ।
ਛੱਬੀ ਤਰੀਕ ਨੂੰ ਸਾਡੀ ਕਾਲ ਹੈ ਵੀ ਜਿੰਨੇ ਸਾਡੇ ਛੋਟੇ ਹਾਥੀ ਯੂਨੀਅਨ ਦੇ ਨਵਾਂਸ਼ਹਿਰ ਸਾਰੇ ਆਲ ਪੰਜਾਬ ਦੇ ਆ, ਇਹ ਸਾਰੇ ਡੀਸੀ ਦਫ਼ਤਰ ਖੜੀ ਕਰਕੇ ਚਾਬੀਆਂ ਨਾਲ ਫੜਾ ਦੇਣੀਆਂ, ਆਪੇ ਆਪਣੇ ਟੈਕਸ ਔਰ ਪਾਸਿੰਗ ਤਾਰਾ ਹੀ ਅੱਕ ਗਏ, ਤੰਗ ਆ ਗਏ ਆ।
ਅੱਕ ਗਏ ਨਾ।
ਜੀ।
ਕੱਲ ਪੂਰੀ ਦਿਹਾੜੀ 'ਚ ਤਿੰਨ ਸੌ ਦਾ, ਦਿਹਾੜੀਦਾਰ ਨਾਲੋਂ ਵੀ ਘੱਟ।
ਤਿੰਨ ਸੌ ਰੁਪਏ ਦਾ ਗੇੜਾ ਲਾਇਆ। ਹਾਂਜੀ ਹਾਂਜੀ, ਤਿੰਨ ਸੌ ਰੁਪਏ ਦਾ ਗੇੜਾ ਲਾਇਆ, ਉਹ ਵੀ ਮੇਰਾ ਡੇਢ ਸੌ ਰੁਪਇਆ ਤੇਲ ਖਰਚਾ ਗੱਡੀ ਦਾ ਲੱਗਿਆ।
ਫਿਰ ਮੈਂ ਤਾਂ ਹੀ ਕਿਹਾ ਕਿ ਕੈਲਕੂਲੇਟ ਕਰ ਲਈਏ, ਗੱਡੀ ਦੀ ਭੰਨ ਤੋੜ, ਟਾਇਰਾਂ ਦੀ ਘਸਾਈ, ਕੁਛ ਵੀ ਨਹੀਂ ਬਚਿਆ।
ਉਹ ਤਾਂ ਅਸੀਂ ਕੁਛ ਵੀ ਨਹੀਂ ਕਰਦੇ ਜੀ, ਅਸੀਂ ਅਸੀਂ ਤਾਂ ਕਹਿੰਦੇ ਵੀ ਚਲੋ ਅਸੀਂ ਸ਼ਾਮ ਨੂੰ ਘਰ ਨੂੰ ਰੋਟੀ ਪਾਣੀ ਕਿਆ ਲੈ ਕੇ ਜਾਵਾਂਗੇ। ਅਸੀਂ ਬਹੁਤ ਔਖੇ ਆ, ਇਹ ਜੁਗਾੜੂ ਰਿਕਸ਼ੇ ਬੰਦ ਹੋਣੇ ਚਾਹੀਦੇ ਆ।
ਜੁਗਾੜੂ ਰੇਹੜੀਆਂ ਨੇ ਸਾਡਾ ਬਿਲਕੁਲ ਕੰਮ ਬੰਦ ਕਰਤਾ। ਚਲੋ ਠੀਕ ਹੈ, ਉਹਨਾਂ ਦੇ ਵੀ ਬੱਚੇ ਆ, ਸਾਡੇ ਵੀ ਬੱਚੇ ਆ, ਉਹਨੇ ਚਲਾਣੀਆਂ ਗੱਡੀਆਂ, ਸਾਡੇ ਵਾਲੀਆਂ ਗੱਡੀਆਂ ਲੈਣ, ਕਿਸ਼ਤ ਦੇਣ, ਇੰਸ਼ੋਰੈਂਸ ਕਰਾਉਣ, ਟਾਇਰ ਲਵਾਉਣ, ਉਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਪੈਸਾ ਕਮਾ ਹੁੰਦਾ।
ਅੱਛਾ, ਇਹ ਵੀ ਆਫਰ ਦੇ ਰਹੇ ਹੋ ਤੁਸੀਂ ਕਿ ਇੱਕ ਵਾਰੀ ਸਾਡੀ ਗੱਡੀ ਚਲਾ ਕੇ ਦੇਖ ਲਓ।
ਹਾਂਜੀ, ਹਾਂ, ਗੱਡੀ ਚਲਾ ਕੇ ਦੇ ਲੈਣ ਔਰ ਗੱਡੀਆਂ ਲੈਣ।
ਮਾਰਨਾ ਕਿਸੇ ਨੂੰ, ਜਦੋਂ ਜੁਗਾੜੂ ਰੇਹੜੇ ਵਾਲਾ ਜਾਂਦਾ ਉਹਨੂੰ ਕੋਈ ਪੁਲਿਸ ਵਾਲਾ ਰੋਕਦਾ, ਚੁੱਪ ਕਰਕੇ ਲੰਘ ਜਾਂਦਾ, ਉਹਨੂੰ ਕੋਈ ਨਹੀਂ ਰੋਕਦਾ ਉਹਨੂੰ।
ਉਹ ਫਿਰ ਗਰੀਬ ਜ਼ਿਆਦਾ ਨੇ
ਹਾਂ, ਜੋ ਗਰੀਬ ਜ਼ਿਆਦਾ ਗਰੀਬ ਹੈ, ਉਹ ਜ਼ਿਆਦਾ ਗਰੀਬ ਹੈ, ਹਜ਼ਾਰ ਪੰਦਰਾਂ ਸੌ ਕਮਾ ਰਿਹਾ।
ਅਸੀਂ ਅਡਾਨੀ ਦੇ ਰਿਸ਼ਤੇਦਾਰ ਹਾਂ।
ਹੈਂ।
ਅਸੀਂ ਅਡਾਨੀ ਦੇ ਰਿਸ਼ਤੇਦਾਰ ਹਾਂ।
ਤੁਹਾਡਾ ਸੋਨੇ ਦਾ ਛੋਟਾ ਹਾਥੀ ਹੈ, ਹੈ ਨਾ?
ਹਾਂ।
ਤੁਹਾਡਾ ਹਾਥੀ ਸੋਨੇ ਦਾ ਮੇਰੇ ਖਿਆਲ।
ਹਾਂਜੀ ਹਾਂਜੀ।
ਨਹੀਂ, ਆਪੇ ਉਹ ਗਰੀਬ ਬੰਦੇ, ਅਸੀਂ ਅਡਾਨੀ ਦੇ ਰਿਸ਼ਤੇਦਾਰ ਹਾਂ ਜੀ।
ਕੋਈ ਕਾਰਵਾਈ ਕਰਨੀ ਆ। ਉਹ ਐਸ ਐਚ ਓ ਸਾਹਿਬ ਨੇ ਕਿਹਾ ਵੀ ਮੈਨੂੰ ਹਫ਼ਤੇ ਦੇ ਵਿੱਚ ਵਿੱਚ ਜਵਾਬ ਦਿਓ ਜਗਾੜੂ ਰੇਹੜੀ ਨੂੰ। ਉਹ ਜਵਾਬ ਤਾਂ ਨਹੀਂ ਕਿਹਾ ਦੇਣਾ ਸੀ, ਉਹ ਨਾਲੇ ਐਸ ਐਚ ਓ ਵੀ ਬਦਲਤਾ, ਸੁਭਾਸ਼ ਨੂੰ ਵੀ ਚੱਕ ਕੇ ਪੀ ਸੀ ਆਰ ਦਾ ਬਣਾਇਆ, ਬਲਾਚੌਰ ਭੇਜਤਾ ਪੀ ਸੀ ਆਰ ਦਾ ਡਾਇਰੈਕਟਰ ਬਣਾ ਕੇ। ਇਹ ਦੋਵੇਂ ਬੰਦੇ ਨੇ ਬਾਅਦ ਸਰਕਾਰ ਦੀ ਨੀਤੀ, ਉਹਨੇ ਦੋਵੇਂ ਬੰਦੇ ਚੱਕ ਕੇ ਜੀ ਇੱਥੋਂ ਬਦਲੀ ਕਰ ਦਿੱਤੇ, ਐਸ ਐਚ ਓ ਵੀ ਸੁਭਾਸ਼ ਵੀ।
ਫਿਰ ਇਹਦੇ ਪਿੱਛੇ ਸਰਕਾਰ ਦੀ ਨੀਤੀ ਸਮਝਦੇ ਹੋ? ਐਸ ਐਚ ਓ ਨੂੰ ਵੀ ਤੇ ਟ੍ਰੈਫਿਕ ਇੰਚਾਰਜ। ਬਗਾਨਾ ਕਿੰਨਾ ਕੁ ਨੁਕਸਾਨ ਕਰੇਗਾ, ਬੰਦਾ ਤਾਂ ਆਪਣੇ ਹੱਥੋਂ ਹਾਰਦਾ ਹੈ। ਜਦੋਂ ਹੱਥੋਂ ਰੋਟੀ ਖੁੱਸਦੀ ਹੈ ਤਾਂ ਬੰਦਾ ਹੱਥ ਪੈਰ ਤਾਂ ਮਾਰਦਾ ਹੈ, ਬੰਦਾ ਹੱਥ ਪੈਰ ਤਾਂ ਮਾਰਦਾ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਡੀਸੀ ਕੰਪਲੈਕਸ ਦੇ ਅੰਦਰ ਮੌਜੂਦ ਹਾਂ ਔਰ ਸਾਡੇ ਨਾਲ ਛੋਟੇ ਹਾਥੀ ਚਲਾਉਣ ਵਾਲੇ ਜਿਹੜੇ ਬਜ਼ੁਰਗ ਨੇ, ਵੀਰ ਨੇ, ਇੱਥੇ ਮੌਜੂਦ ਨੇ ਔਰ ਇਹ ਆਪਣੀ ਇੱਕ ਮੁਸੀਬਤ ਲੈ ਕੇ ਅੱਜ ਇੱਥੇ ਡੀਸੀ ਸਾਹਿਬ ਅੱਗੇ ਪੇਸ਼ ਹੋਏ ਸੀ। ਇਹਨਾਂ ਨੇ ਮੰਗ ਪੱਤਰ ਦਿੱਤਾ ਸੀ। ਮੈਂ ਦੱਸ ਦਵਾਂ ਜੀ, Shaheed Bhagat Singh mini transport welfare association ਹੈ ਔਰ ਇਹਨਾਂ ਦੇ ਮਨ ਦੇ ਬਹੁਤ ਤੌਖਲੇ ਆ, ਬੜੇ ਮਨ ਦੇ ਵਲਵਲੇ ਆ। ਇੱਕ ਇੱਕ ਕਰਕੇ ਅਸੀਂ ਜਾਣਾਂਗੇ, ਕਿਉਂਕਿ ਤੁਹਾਨੂੰ ਪਤਾ ਮਹਿੰਗਾਈ ਕਿੰਨੀ ਆ, ਬੇਰੋਜ਼ਗਾਰੀ ਕਿੰਨੀ ਆ, ਉਸ ਦੇ ਨਾਲ ਦੀ ਨਾਲ ਜਿਹੜੇ ਇਹਨਾਂ ਦੇ ਛੋਟੇ ਹਾਥੀ ਲਏ ਹੋਏ ਆ ਉਹਨਾਂ ਦੀਆਂ ਕਿਸ਼ਤਾਂ ਬਹੁਤ ਹੋ ਜਾਂਦੀਆਂ, ਘਰ ਨਹੀਂ ਚੱਲਦਾ। ਪਰ ਇਹਨਾਂ ਦੇ ਤੌਖਲੇ ਕੀ ਆ, ਇਹਨਾਂ ਦੀ ਜ਼ੁਬਾਨੀ ਸੁਣਦੇ ਜੀ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ, ਮੈਂ ਨਿਰਮਲ ਸਿੰਘ ਬਲਾਚੌਰ ਤੋਂ ਜੀ।
ਜੀ।
ਅਤੇ ਤੁਹਾਡਾ ਪਹਿਲੇ ਤਾਂ ਸੂਰੀ ਸਾਹਿਬ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਕਵਰੇਜ ਕਰਨ ਆਏ ਆ, ਬੋਲੀ ਸਰਕਾਰ ਦੀ ਕੰਨਾਂ ਤੱਕ ਆਵਾਜ਼ ਪਹੁੰਚਾਉਣ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਜੀ।
ਸਰਦਾਰ ਜੀ, ਅਸੀਂ ਜਗਾੜੂ ਰੇੜਿਆ ਤੇ ਬਹੁਤ ਪਰੇਸ਼ਾਨ, ਪਹਿਲੇ ਵੀ ਪਰੇਸ਼ਾਨ ਆ। ਤਿੰਨ ਮਹੀਨੇ ਪਹਿਲਾਂ ਵੀ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਗਏ ਸੀਗੇ, ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ, ਤੇ ਉਹਦੇ ਨਾਲ ਅਸੀਂ ਹਾਈ ਕੋਰਟ ਤੋਂ ਕੇਸ ਵੀ ਜਿੱਤੇ ਆ ਜਗਾੜੂ ਰੇੜਿਆਂ ਬਾਰੇ, ਸਾਡੇ ਹੱਕ ਵਿੱਚ ਹੋਇਆ ਆ। ਸਾਡੀ ਕੋਈ
ਕੀ ਤੁਹਾਡੇ ਹੱਕ 'ਚ ਫੈਸਲਾ ਕੀ ਹੋਇਆ? ਮੈਂ ਚਾਹੁੰਦਾ ਇੱਕ ਵਾਰੀ ਸਮਝਾ ਦਿਓ ਤੁਸੀਂ।
ਸਾਡੇ ਹੱਕ ਵਿੱਚ ਫੈਸਲਾ ਇਹ ਹੋਇਆ ਵੀ ਜਗਾੜੂ ਰੇੜੇ ਬਿਲਕੁਲ ਬੰਦ ਹੈ, ਸਰਕਾਰ ਹਾਈ ਕੋਰਟ ਨੇ ਬਿਲਕੁਲ ਬੰਦ ਕੀਤੇ ਆ।
ਹੂੰ
ਇਹ ਤਾਂ ਸਰਕਾਰ ਲਾਗੂ ਨਹੀਂ ਕਰ ਰਹੀ ਹੈ।
ਹੂੰ ਸਰਕਾਰ ਕਿਉਂ ਨਹੀਂ ਲਾਗੂ ਕਰ ਰਹੀ ਔਰ ਤੁਹਾਨੂੰ ਕਿੰਨੀ ਕੁ ਆਰਥਿਕ ਤੰਗੀ ਆਉਂਦੀ ਹੈ ਜੀ?
ਸਰਕਾਰ ਸਾਨੂੰ ਆਰਥਿਕ ਤੰਗੀ ਬਹੁਤ ਆ ਰਹੀ ਹੈ ਜੀ। ਸਾਡਾ ਸਾਰਾ ਮਾਲ ਚੱਕ ਰਹੇ ਆ ਇਹ।
ਹੂੰ
ਅਸੀਂ ਆਪਣੀ ਗੱਡੀ 'ਚ ਮਾਲ ਕੀ ਲੋਡ ਕਰਾਂਗੇ ਜੇ ਅਸੀਂ ਸਾਨੂੰ ਇਹਨਾਂ ਦੀ ਖਾਤਰ ਓਵਰਲੋਡ ਪਾਣਾ ਪਾਣਾ ਪੈਂਦਾ ਆ। ਇਹ ਜਗਾੜੂ ਰੇੜਾ ਆ, ਪੰਜ ਦਸ ਦਸ ਕੁਆਂਟਲ ਦੇ ਵਿੱਚ ਨਾਲ ਸਾਡਾ ਮਾਲ ਲੈ ਜਾਂਦੇ ਆ।
ਅੱਛਾ, ਜਗਾੜੂ ਰੇੜੇ ਤੇ ਇੰਨਾ ਮਾਲ ਆ ਜਾਂਦਾ?
ਇਹਨਾਂ ਨਾਲ ਲੈ ਜਾਂਦੇ ਜੀ, ਵੀਹ ਵੀਹ ਕੱਟੇ ਕਣਕ ਦੇ ਪਾ ਕੇ ਲੈ ਕੇ ਜਾਂਦੇ, ਸ਼ਹਿਰਾਂ ਫੜੇ ਆ ਅਸੀਂ ਜੀ।
ਇੱਕ ਵਾਰੀ ਸਮਝਾ ਦਿਓ ਜਗਾੜੂ ਰੇੜਾ ਬਣਦਾ ਕਿੱਦਾਂ ਆ?
ਇਹ ਜਗਾੜੂ ਰੇੜਾ ਜੀ ਇੱਕ ਮੋਟਰਸਾਈਕਲ ਹੈ ਇਹ, ਜੋ ਕਿ ਦੋ ਸਵਾਰੀਆਂ ਲਾਉਣ ਵਾਸਤੇ ਬਣਿਆ ਵਾ। ਉਹ 'ਤੇ ਦੋ ਸਵਾਰੀਆਂ ਜਾ ਸਕਦੀਆਂ।
ਸਪਲੈਂਡਰ ਲਾ ਲਈਏ, ਪੈਸ਼ਨ ਲਾ ਲਿਆ, ਇਹ ਇੱਕ ਇੱਕ ਸੌ ਛੇ ਸੱਤ ਸੀਸੀ ਵਾਲਾ, ਠੀਕ ਹੈ।
ਸਪਲੈਂਡਰ ਲਾ ਲਓ, ਫੈਸ਼ਨ ਲਾ ਲਓ, ਹੀਰੋ ਕੋਈ ਬਣੇ ਆ। ਹਾਂਜੀ, ਸਾਰੇ ਲੱਗੇ ਆ। ਉਹਨਾਂ ਨੇ ਪਿੱਛੋਂ ਵੱਢ ਕੇ ਨਾ ਪਿੱਛੇ ਟਰਾਲੀ ਲਾਈ ਆ, ਉਹਦੇ ਨਾਲ ਜੋੜ ਕੇ ਵੈਲਡਿੰਗ ਕੀਤੀ ਆ, ਮਗਰ ਰੇੜਾ ਬਣਾ ਕੇ ਉਹਦਾ।
ਕੀ ਟ੍ਰੈਫਿਕ ਨਿਯਮਾਂ 'ਚ ਪਾਸ ਹੈ?
ਬਿਲਕੁਲ ਨਹੀਂ ਪਾਸ ਹੈ ਜੀ, ਨਹੀਂ ਪਾਸ ਆਉਂਦਾ।
ਆਰਸੀ ਤੇ ਆਉਂਦਾ ਹੈ?
ਪਾਸ ਸਿਰਫ ਦੋ ਸਵਾਰੀ ਆਉਂਦਾ ਆ, ਉਹ ਕਿਤੇ ਪਾਸ ਨਹੀਂ ਹੈਗਾ।
ਹੂੰ
ਉਹ ਬਿਲਕੁਲ ਗੈਰ ਕਾਨੂੰਨੀ ਚੱਲ ਰਿਹਾ ਆ, ਉਹ ਸਰਕਾਰ ਲਾਗੂ ਨਹੀਂ ਕਰ ਰਹੀ ਹੈ। ਹਾਈ ਕੋਰਟ ਦੇ ਮਾਨ ਕੋ ਜੋ ਹਾਈ ਕੋਰਟ ਨੇ, ਇਹ ਸੁਪਰੀਮ ਹਾਈ ਕੋਰਟ ਨੇ ਪੁਲਿਸ ਨੂੰ ਸਾਰਾ ਦਿੱਤਾ ਵੀ ਸਾਰਾ ਇਹ ਬੰਦ ਕੀਤਾ ਜਾਵੇ।
ਹੂੰ ਫਿਰ ਸਰਕਾਰ ਲਾਗੂ ਕਿਉਂ ਨਹੀਂ ਕਰ ਰਹੀ?
ਸਰਕਾਰ ਇਹ ਵੋਟਾਂ ਦੇ ਚੱਕਰ 'ਚ ਭਗਵੰਤ ਮਾਨ ਜੀ ਨੇ ਇੱਕ ਦਿਨ ਬੰਦ ਕੀਤੇ ਸੀਗੇ। ਜਦੋਂ ਬੰਦ ਕੀਤੇ ਆ, ਉਹਨੇ ਕਿਹਾ ਜਗਾੜੂ ਰੇੜੇ ਬੰਦ ਹੋਣੇ ਚਾਹੀਦੇ ਆ। ਇੱਕੋ ਦਿਨ ਹੀ ਬੰਦ ਹੋਏ ਆ, ਜਗਾੜੂ ਰੇੜੇ ਇਕੱਠੇ ਹੋਏ ਆ। ਭਗਵੰਤ ਮਾਨ ਜੀ ਨੇ ਦੁਬਾਰਾ ਫੇਰ ਬਿਆਨ ਦੇ ਦਿੱਤਾ ਵੀ ਚੱਲਣ ਦਿਓ ਜੀ, ਵੀ ਯੂ ਟਰਨ ਦੇ ਦਿਓ।
ਫਿਰ ਯੂ ਟਰਨ ਹੋ ਗਏ। ਅੱਛਾ, ਇੱਕ ਸਵਾਲ ਇੱਕ ਇੱਕ ਸਵਾਲ ਮੈਂ ਜਗਾੜੂ ਰੇੜੇ ਵਾਲਿਆਂ ਦਾ ਲੈਣਾ ਚਾਹੁੰਦਾ।
ਇਹ ਮੇਰੀ ਸਰਕਾਰ ਦਾ ਸਾਰਾ ਹੈਗਾ ਵੀ।
ਉਹ ਵੀ ਕਹਿੰਦੇ ਆ ਕਿ ਬੇਰੁਜ਼ਗਾਰੀ ਬਹੁਤ ਹੈ, ਆਰਥਿਕ ਤੰਗੀ ਬਹੁਤ ਹੈ, ਕਰੀਏ ਤਾਂ ਕਰੀਏ ਕੀ? ਕੋਈ ਤੁਹਾਡੀ ਆਪਸ 'ਚ ਬਹਿ ਕੇ ਸਹਿਮਤੀ ਨਹੀਂ ਹੋ ਸਕਦੀ ਕਿ ਤੁਸੀਂ ਇੰਨਾ ਕੁ ਮਾਲ ਚੱਕ ਲਓ ਜਾਂ ਵਾਧੂ ਮਾਲ ਅਸੀਂ ਚੱਕਣਾ? ਇੱਥੇ ਤੁਹਾਡੀ ਕੀ ਰਾਏ ਹੈ? ਮੈਂ ਰਾਏ ਪੁੱਛ ਰਿਹਾ
ਦੇਖੋ, ਇੱਕ ਵਾਰ ਇੱਕ ਦੋ ਵਾਰ ਇੱਦਾਂ ਵੀ ਮੀਟਿੰਗ ਸਾਡੀ ਹੋ ਚੁੱਕੀ ਆ, ਪਰ ਫਿਰ ਵੀ ਉਹ ਜਗਾੜੂ ਰੇੜੇ ਵਾਲੇ, ਅਸੀਂ ਉਹਨਾਂ ਨੂੰ ਕਿਹਾ ਦੋ ਤਿੰਨ ਕੁਇੰਟਲ ਤੁਸੀਂ ਮਾਲ ਵਿੱਚ ਵਿੱਚ ਪਾ ਕੇ ਜਾਈ ਜਾਓ, ਚਲੋ ਤੁਹਾਡੇ ਬੱਚੇ ਆ, ਸਹਿਮਤੀ ਦੇ ਦਿੱਤੀ ਸੀਗੀ, ਪਰ ਉਹ ਸਾਡੀ ਸਹਿਮਤੀ ਤੇ ਨਹੀਂ ਉਤਰਦੇ ਹੈਗੇ।
ਜੀ। ਸਹਿਮਤੀ ਦੇ ਦਿੱਤੀ ਸੀ ਤੁਸੀਂ ਕਿ ਛੋਟਾ ਗੇੜਾ ਲਾ ਲਓ।
ਛੋਟਾ ਕਿਹੜੇ ਲਾ ਲਓ ਦੋ ਤਿੰਨ ਕੁਇੰਟਲ, ਚਲ ਤੁਸੀਂ ਬੱਚੇ ਪਾਲਣੇ ਆ, ਪਰ ਉਹ ਸਾਡੀ ਸਹਿਮਤੀ ਤੇ ਨਹੀਂ ਉਤਰਦੇ ਹੈ। ਉਹ ਫਿਰ ਵੀ ਓਵਰਲੋਡ ਮਾਲ ਲੈ ਕੇ ਜਾਂਦੇ ਆ, ਵੀਹ ਵੀਹ ਫੁੱਟੇ ਗਾਡਰ ਉੱਪਰ ਪਾਉਂਦੇ ਆ, ਬੱਲੀਆਂ ਪਾ ਸਰੀਆ ਪਾ ਕੇ। ਦੇਖੋ, ਸਰੀਆ ਅਸੀਂ ਆਪਣੀ ਗੱਡੀ ਤੇ ਪਾਉਣ ਦੇ ਡਰਦੇ ਆ ਵੀ ਅੱਗੇ ਪਿੱਛੇ ਕਿਸੇ ਦੇ ਲਾਗੇ ਨਾ।
ਅੱਛਾ, ਜਗਾੜੂ ਰੇੜੇ ਵਾਲੇ ਇੱਕ ਇਹ ਵੀ ਗੱਲ ਕਰਦੇ, ਪਿੱਛੇ ਸਾਡੀ ਇੰਟਰਵਿਊ ਹੋਈ ਸੀ ਉਹਨਾਂ ਨਾਲ, ਕਾਫੀ ਸਮਾਂ ਹੋ ਗਿਆ, ਉਹ ਕਹਿੰਦੇ ਛੋਟੇ ਹੱਥੀ ਵਾਲੀ ਪੈਸੇ ਬਹੁਤ ਮੰਗ ਲੈਂਦੇ, ਇਸ ਕਰਕੇ ਲੋਕ ਸਾਨੂੰ ਚੂਜ਼ ਕਰਦੇ ਆ, ਸਾਨੂੰ ਚੁਣ ਲੈਂਦੇ ਆ।
ਦੇਖੋ, ਅਸੀਂ ਪੈਸੇ ਕਿਉਂ ਵੱਧ ਮੰਗਦੇ ਆ? ਸਾਡੀ ਸਾਡਾ ਗੱਡੀ ਦਾ ਖਰਚਾ ਜ਼ਿਆਦਾ। ਸਾਡੀ ਗੱਡੀ ਦੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਰੁਪਏ, ਚਾਰ ਸੌ ਰੁਪਏ ਕਿਸ਼ਤ ਹੈ, ਜਿਹਦੀ ਬਾਰਾਂ ਬਾਰਾਂ ਹਜ਼ਾਰ ਰੁਪਏ ਕਿਸ਼ਤ ਹੈ ਮਹੀਨੇ ਦੀ।
ਰੋਜ਼ ਦੀ। ਹੂੰ
ਚਾਰ ਸੌ ਰੁਪਏ ਸਾਡੀ ਕਿਸ਼ਤ ਦਾ ਨਿਕਲ ਗਿਆ। ਜੇ ਅਸੀਂ ਚਾਰ ਸੌ ਰੁਪਏ ਕਿਸ਼ਤ ਕੱਢਣ ਵਾਸਤੇ ਘੱਟੋ ਘੱਟ ਸਾਨੂੰ ਦੋ ਸੌ ਰੁਪਏ ਤੇਲ ਫੂਕ ਕੇ ਇੱਕ ਤਾਂ ਚਾਰ ਸੌ ਰੁਪਏ ਅਸੀਂ ਕਮਾਵਾਂਗੇ। ਫਿਰ ਅਸੀਂ ਘਰ ਨੂੰ ਕਿਆ ਲੈ ਕੇ ਜਾਵਾਂਗੇ ਤੇ ਆਪ ਕੀ ਖਾਵਾਂਗੇ ਤੇ ਬੱਚਿਆਂ ਨੂੰ ਕੀ ਖਵਾਵਾਂਗੇ ਜੀ? ਸਾਨੂੰ ਇਹ ਦੋ ਸੌ ਜੇ ਉਹ ਜਾਂਦੇ ਆ।
ਔਰ ਔਰ ਤੁਹਾਡਾ ਜਿਹੜਾ ਛੋਟਾ ਹਾਥੀ ਹੈ, ਉਹ ਗਵਰਨਮੈਂਟ ਵੱਲੋਂ ਮਨਜ਼ੂਰ ਸ਼ੁਦਾ ਹੈ, ਟੈਕਸ ਤੁਸੀਂ ਦਿੰਦੇ ਹੋ,
ਹਾਂਜੀ, ਗੌਰਮੈਂਟ ਵੱਲੋਂ ਹਾਂਜੀ ਟੈਕਸ ਪਾਸਿੰਗ ਛੋਰ ਸਾਰਾ ਕੁਝ ਕਰਵਾਉਂਦੇ ਆ ਇਹਨਾਂ ਹੁਣ, ਪਰ ਹੁਣ ਇਹਨਾਂ ਜਗਾੜੂ ਰੇੜਿਆਂ ਦੀ ਖਾਤਰ, ਇਹਨਾਂ ਦੇ ਕੰਮ ਸਾਡਾ ਖੋਹਣ ਖਾਤਰ ਸਾਡੇ ਟੈਕਸ ਪਾਸਿੰਗ ਸਾਰੇ ਟੁੱਟ ਗਏ ਆ। ਸਾਡੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਆ, ਜੇ ਤਾਂ ਇਹਨਾਂ ਜਗਾੜੂ ਰੇੜੇ ਬੰਦ ਕਰਨੇ ਆ ਤਾਂ ਇਹਨਾਂ ਨੂੰ ਬੰਦ ਕਰ ਦਿਓ, ਹਾਈ ਕੋਰਟ ਮਾਨਯੋਗ ਹਾਈ ਕੋਰਟ ਦਾ ਕਹਿਣਾ ਮੰਨ ਕੇ ਬੰਦ ਕਰ ਲੈਣ, ਨਹੀਂ ਤਾਂ ਅਸੀਂ ਛੱਬੀ ਤਰੀਕ ਨੂੰ ਸਾਡੀ ਕਾਲ ਹੈ ਵੀ ਜਿੰਨੇ ਸਾਡੇ ਛੋਟੇ ਹਾਥੀ ਯੂਨੀਅਨ ਦੇ ਨਵਾਂਸ਼ਹਿਰ ਸਾਰੇ ਆਲ ਪੰਜਾਬ ਦੇ ਆ, ਇਹ ਸਾਰੇ ਡੀਸੀ ਦਫ਼ਤਰ ਖੜੀ ਕਰਕੇ ਚਾਬੀਆਂ ਨਾਲ ਫੜਾ ਦੇਣੀਆਂ, ਆਪੇ ਆਪਣੇ ਟੈਕਸ ਤਾਰ ਪਾਸਿੰਗ ਤਾਰਾ ਹੀ ਅੱਕ ਗਏ, ਤੰਗ ਆ ਗਏ ਆ ਅਸੀਂ।
ਅੱਕ ਗਏ ਨਾ। ਅੱਛਾ ਅੱਛਾ ਸਰਕਾਰ ਵੱਲੋਂ ਤੁਹਾਨੂੰ ਕੋਈ ਰਾਹਤ ਹੈ?
ਛੱਬੀ ਤਰੀਕ ਨੂੰ ਸਰਕਾਰ ਵੱਲੋਂ ਕੋਈ ਰਾਹਤ ਨਹੀਂ ਹੈ। ਅਸੀਂ ਜਦੋਂ ਇਹ ਕੀਤਾ, ਸਾਨੂੰ ਕਹਿੰਦੇ ਤੁਸੀਂ ਸਵਾਰੀ ਲੋਡ ਕਰਦੇ ਆ ਵੀ ਤੁਹਾਡਾ ਵੀਹ ਹਜ਼ਾਰ ਰੁਪਏ ਜੁਰਮਾਨਾ ਸਾਨੂੰ ਹੋਊਗਾ। ਦੇਖੋ ਜੀ, ਅਸੀਂ ਤਾਂ ਇੱਕ ਜੇ ਸਵਾਰੀ ਲੋਡ ਕਰਦੇ ਆ, ਅਸੀਂ ਉਹ ਮਜਬੂਰੀ ਬਸ ਕਰਦੇ ਆ, ਕੋਈ ਸਾਡੇ ਕੋਲ ਕੰਮ ਹੈ ਨਹੀਂ ਕੋਈ ਵੀ। ਇਹ ਗੱਲ ਕਰਦੇ ਆ, ਕਹਿੰਦੇ ਵੀ ਤੁਸੀਂ ਜੇ ਸਵਾਰੀ ਲੋਡ ਕਰ, ਸਾਨੂੰ ਕਹਿੰਦੇ ਤੁਸੀਂ ਸਵਾਰੀ ਲੋਡ ਕਰਦੇ ਆ, ਮੈਂ ਕਿਹਾ ਸਵਾਰੀ ਲੋਡ ਸਾਨੂੰ ਮਜਬੂਰੀ 'ਚ ਕਰਨੀ ਪੈਂਦੀ ਆ, ਕੋਈ ਜਦੋਂ ਸਾਡੇ ਕੋਲ ਕੰਮ ਹੈ ਨਹੀਂ ਕੋਈ। ਜੇ ਅਸੀਂ ਸਵਾਰੀ ਲੋਡ ਕਰਦੇ, ਸਾਡੇ ਸਵਾਰੀ ਕੀ ਹੁੰਦੀ ਆ, ਕਿਸੇ ਮਕਾਨ ਚੱਲ ਗਏ, ਭੋਗ ਤੇ ਚੱਲ ਗਏ, ਇਹ ਕਿਤੇ ਲੰਬੇ ਰੂਟ ਤੇ ਗੱਡੀਆਂ ਜਾਂਦੀਆਂ ਨਹੀਂ ਗੀਆਂ, ਲੋਕਲ ਚੱਲਦੀਆਂ ਆ, ਉਹ ਸਾਨੂੰ ਮਜਬੂਰੀ ਚਲਾਉਣੀਆਂ ਪੈਂਦੀਆਂ, ਚਲਾਉਣੀਆਂ ਪੈਂਦੀਆਂ।
ਉਹ ਤੇਰੀ। ਅੱਛਾ, ਕਿੰਨੇ ਕੁ ਗੇੜੇ ਹੁੰਦੇ ਆ ਦਿਹਾੜੀ 'ਚ ਤੁਹਾਡੇ ਕੋਲ? ਸਾਰਿਆਂ ਦੀ ਗੱਲ ਕਰੀਏ ਇਨ ਟੋਟੈਲਿਟੀ।
ਜੇ ਤੁਸੀਂ ਯਕੀਨ ਮੰਨੋ, ਤਿੰਨਾਂ ਮਹੀਨਿਆਂ ਦੇ ਵਿੱਚ ਹਫ਼ਤੇ ਹਫ਼ਤੇ ਬਾਅਦ ਗੇੜਾ ਲੱਗਦਾ, ਚਾਰ ਪੰਜ ਸੌ ਦਾ ਕਿਤੇ ਲੱਖ, ਹਫ਼ਤੇ ਹਫ਼ਤੇ ਬਾਅਦ।
ਹਫ਼ਤੇ ਹਫ਼ਤੇ ਬਾਅਦ
ਕਿਸੇ ਗੱਡੀ ਵਾਲੇ ਨੂੰ ਪੁੱਛ ਕੇ ਦੇਖ ਲਓ,
ਵਿਹਲੇ ਬੈਠੇ।
ਕੋਈ ਚੌਦਾਂ ਦਿਨ ਬਾਅਦ ਗੇੜਾ ਲਾਇਆ, ਕਿਸੇ ਨੇ ਪੰਜ ਦਿਨ ਬਾਅਦ ਗੇੜਾ ਲਾਇਆ।
ਆਹ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਇਹ ਸਾਡੇ ਸਿਰਫ ਸਿਆਲ ਨੂੰ ਜਾਂ ਵਿਆਹ ਵੀ ਚੱਲਦੇ ਫੇਰ ਕੰਮ ਚੱਲ ਪੈਂਦਾ, ਹੁਣ ਤਿੰਨ ਮਹੀਨੇ ਬਿਲਕੁਲ ਵਿਹਲੇ
ਉਹ ਵੀ ਤਿੰਨ ਸੌ ਦਾ ਕੱਲ੍ਹ ਗੇੜਾ ਲਾਇਆ ਉਹਦਾ ਜੀ।
ਮੈਂ ਆ ਗਿਆ ਜੀ ਤੁਹਾਡੇ ਕੋਲ ਆ।
ਬੈਠੇ ਆ, ਕਿਸੇ ਕੋਲ ਵੀ ਕੋਈ ਕੰਮ ਨਹੀਂ ਹੈਗਾ।
ਅੱਛਾ ਭਾਜੀ, ਕਿੰਨੇ ਦਿਨ ਹੋ ਗਏ ਤੁਸੀਂ ਗੇੜਾ ਲਾਇਆ ਹੁਣ?
ਭਾਜੀ ਹਫਤਾ ਹਫਤਾ ਹੋ ਜਾਂਦਾ ਗੇੜੇ ਲਾਏ ਨੂੰ ਜੀ, ਨਹੀਂ ਲੱਗਦਾ ਜੀ ਗੇੜਾ।
ਨਹੀਂ ਗੇੜਾ ਲਾਇਆ। ਉਹ ਕਿੰਨੀ ਦੇਰ ਹੋ ਗਈ, ਤੁਸੀਂ ਕਿੰਨੀ ਦੇਰ ਪਹਿਲਾਂ ਗੇੜਾ ਲਾਇਆ?
ਮੈਂ ਕੱਲ੍ਹ ਤਿੰਨ ਸੌ ਰੁਪਏ ਦਾ ਕੰਮ ਕੀਤਾ ਜੀ।
ਕੱਲ ਪੂਰੀ ਦਿਹਾੜੀ 'ਚ ਤਿੰਨ ਸੌ ਦਾ, ਦਿਹਾੜੀਦਾਰ ਨਾਲੋਂ ਵੀ ਘੱਟ।
ਹਾਂਜੀ, ਤਿੰਨ ਸੌ ਰੁਪਏ ਦਾ ਗੇੜਾ ਲਾਇਆ। ਹਾਂਜੀ ਹਾਂਜੀ, ਤਿੰਨ ਸੌ ਰੁਪਏ ਦਾ ਗੇੜਾ ਲਾਇਆ, ਉਹ ਵੀ ਮੇਰਾ ਡੇਢ ਸੌ ਰੁਪਇਆ ਤੇਲ ਖਰਚਾ ਗੱਡੀ ਦਾ ਲੱਗਿਆ।
ਫਿਰ ਮੈਂ ਤਾਂ ਹੀ ਕਿਹਾ ਕਿ ਕੈਲਕੂਲੇਟ ਕਰ ਲਈਏ, ਗੱਡੀ ਦੀ ਭੰਨ ਤੋੜ, ਟਾਇਰਾਂ ਦੀ ਘਸਾਈ, ਕੁਛ ਵੀ ਨਹੀਂ ਬਚਿਆ।
ਉਹ ਤਾਂ ਜੀ ਕੁਛ ਵੀ ਨਹੀਂ ਕਰਦੇ ਜੀ। ਅਸੀਂ ਅਸੀਂ ਤਾਂ ਕਹਿੰਦੇ ਵੀ ਚਲੋ ਅਸੀਂ ਸ਼ਾਮ ਨੂੰ ਘਰ ਨੂੰ ਰੋਟੀ ਪਾਣੀ ਕਿਆ ਲੈ ਕੇ ਜਾਵਾਂਗੇ। ਅਸੀਂ ਬਹੁਤ ਔਖੇ ਆ। ਇਹ ਜਗਾੜੂ ਰਿਕਸ਼ੇ ਬੰਦ ਹੋਣੇ ਚਾਹੀਦੇ ਆ। ਇੱਕ ਸਵਾਰੀਆਂ ਵਾਲੇ ਜਿਹੜੀ ਭੁੰਡੀਆਂ ਆ, ਉਹ ਸਾਡਾ ਸਮਾਨ ਪਾ ਕੇ ਲੈ ਕੇ ਜਾਂਦੀਆਂ।
ਹੂੰ ਇੱਕ ਇੱਕ ਨਾ ਗੱਲ ਤੁਸੀਂ ਬੜੀ ਵਾਜਬ ਕੀਤੀ ਸੀਗੀ ਕਿ ਸਰੀਆ ਵਿੱਚ ਪਾ ਲੈਂਦੇ ਆ, ਉਹਨਾਂ ਹਾਦਸਾ ਵੀ ਹੋ ਸਕਦਾ, ਉਹ ਗੱਲ ਨੂੰ ਥੋੜਾ ਐਕਸਪਲੇਨ ਕਰੋ।
ਤੁਸੀਂ ਪਹਿਲਾਂ ਕੀਤਾ ਸੀਗਾ।
ਦੱਸੋ ਜੀ, ਹਾਦਸੇ ਉਹਦੇ ਨਾਲ ਹੁੰਦੇ ਆ। ਇੱਕ ਦੋ ਵਾਰ ਅਸੀਂ ਰੋਕ ਕੇ ਆ ਰੋਕ ਕੇ ਟ੍ਰੈਫਿਕ ਵਾਲੇ ਨੂੰ ਵੀ ਕਿਹਾ ਇਹਨਾਂ ਦੇ ਚਲਾਨ ਕਰੋ ਜਾਂ ਇਹਨਾਂ ਨੂੰ ਬੰਦ ਕਰੋ, ਨਾ ਉਹਨਾਂ ਕੋਲ ਪਿੱਛੇ ਕੋਈ ਕੱਪੜਾ ਬੰਨਿਆ ਹੁੰਦਾ ਉਹਨਾਂ ਨੇ, ਐਦੇ ਸ਼ਰੇਆਮ ਬੇਫਿਕਰ ਹੋ ਕੇ ਜਾਂਦੇ ਆ ਸਾਰੀ।
ਸਰੀਏ ਜਾਂ ਹੋਰ ਸਮਾਨ
ਹਾਂਜੀ, ਜੇ ਸਾਡੀ ਗੱਡੀ ਜਾਂਦੀ ਆ, ਟ੍ਰੈਫਿਕ ਵਾਲਾ ਜਦੇ ਰੋਕ ਲੈਂਦਾ, ਗੱਡੀ ਰੋਕੋ ਭਾਈ, ਤੁਸੀਂ ਓਵਰਲੋਡ ਪਾਇਆ ਬਵਾਲ, ਇਹ ਥੜ ਕੇ ਮਾਰਨਾ ਕਿਸੇ ਨੂੰ।
ਜਿਹੜਾ ਗਲਤ ਕੰਮ ਕਰਦਾ ਉਹ ਗਰੀਬ ਬੰਦਾ ਜੀ,
ਜਦੋਂ ਜਗਾੜੂ ਰੇੜਾ ਵਾਲਾ ਜਾਂਦਾ, ਉਹਨੂੰ ਕੋਈ ਪੁਲਿਸ ਵਾਲਾ ਰੋਕਦਾ, ਚੁੱਪ ਕਰਕੇ ਲੰਘ ਜਾਂਦਾ, ਉਹਨੂੰ ਕੋਈ ਨਹੀਂ ਰੋਕਦਾ ਉਹਨੂੰ।
ਉਹ ਫਿਰ ਗਰੀਬ ਜ਼ਿਆਦਾ ਨੇ
ਹਾਂ, ਜੋ ਗਰੀਬ ਜ਼ਿਆਦਾ ਗਰੀਬ ਹੈ, ਉਹ ਜ਼ਿਆਦਾ ਗਰੀਬ ਹੈ, ਹਜ਼ਾਰ
ਗਰੀਬ ਜ਼ਿਆਦਾ, ਨੁਕਸਾਨ ਜ਼ਿਆਦਾ ਸਾਰਾ ਉਹੀ ਕਰਦਾ ਜੀ।
ਅਸੀਂ ਅਡਾਨੀ ਦੇ ਰਿਸ਼ਤੇਦਾਰ ਆ।
ਪੰਦਰਾਂ ਸੌ ਕਮਾ ਰਿਹਾ ਉਹ।
ਹੈ।
ਅਸੀਂ ਅਡਾਨੀ ਦੇ ਰਿਸ਼ਤੇਦਾਰ ਆ।
ਤੁਹਾਡਾ ਸੋਨੇ ਦਾ ਛੋਟਾ ਹਾਥੀ ਹੈ, ਹੈ ਨਾ?
ਹਾਂ।
ਤੁਹਾਡਾ ਹਾਥੀ ਸੋਨੇ ਦਾ ਮੇਰੇ ਖਿਆਲ।
ਹਾਂਜੀ ਹਾਂਜੀ।
ਨਹੀਂ, ਆਪ ਉਹ ਗਰੀਬ ਬੰਦੇ, ਅਸੀਂ ਅਡਾਨੀ ਦੇ ਰਿਸ਼ਤੇਦਾਰ ਆ ਜੀ।
ਜੀ ਜੀ ਭਾਜੀ, ਦੱਸੋ ਆਪਣਾ ਜ਼ਰੂਰ ਪੱਖ ਰੱਖੋ।
ਹਾਂ, ਮੇਰਾ
ਦੇਖੋ, ਜਿਹੜਾ ਜਗਾੜੂ ਰੇੜਾ ਹੈ ਨਾ ਸਰ ਜੀ, ਇਹ ਤਾਂ ਟੋਟਲੀ ਮੰਨ ਕੇ ਲੋਕਾਂ ਦੇ ਜ਼ਿਆਦਾਤਰ ਹਾਦਸੇ ਜਿਹੜੇ ਹੁੰਦੇ ਨਾ, ਸਾਡੇ ਨਵਾਂਸ਼ਹਿਰ ਤੁਸੀਂ ਪਹਿਲਾਂ ਦੇਖਿਆ ਸੀ ਚੰਡੀਗੜ੍ਹ ਚੌਂਕ ਦੇ ਵਿੱਚ ਇੱਕ ਲੇਡੀ ਸੀਗੀ ਆਟੋ 'ਚ ਬੈਠੀ, ਉਹਦੇ ਚੰਡੀਗੜ੍ਹ ਚੌਂਕ 'ਚ ਉਹਨੇ ਮਾਲ ਲੱਦਿਆ ਸੀ ਤੇ ਉਹਦੇ ਲੇਡੀਜ਼ ਲੱਗ ਗਿਆ ਸੀਗਾ। ਉਹ ਵੀ ਮੰਨ ਕੇ ਤੁਸੀਂ ਜੋ ਦਿਖਾਇਆ ਸੀਗਾ ਲਾਈਵ, ਜਿਹੜਾ ਬੰਦਾ ਵਾਲੇ ਗਲਤ ਕੰਮ ਕਰਦਾ ਨਾ ਉਹ ਗਰੀਬ ਆ ਜੀ।
ਜਿਹੜਾ ਸਰਕਾਰ ਬਿਲਕੁਲ ਨਹੀਂ ਫੈਸਲਾ ਲੈਂਦੀ, ਸਿਰਫ ਇਲੈਕਸ਼ਨ ਕਰਕੇ ਹੋਇਆ ਜੀ ਕੰਮ ਸਾਰੇ, ਹੋਰ ਗੱਲ ਕੋਈ ਨਹੀਂ ਹੈਗੀ।
ਸਰਕਾਰ ਮਤਲਬ ਸਰਕਾਰ ਫੈਸਲਾ ਕਿਉਂ ਨਹੀਂ ਲੈ ਪਾ? ਤੁਹਾਡੀਆਂ ਵੋਟਾਂ ਹੈ ਨਹੀਂ ਗੀਆਂ,
ਸਾਡੀਆਂ ਸਾਰੇ ਦੇ ਵੋਟਾਂ ਅਸੀਂ ਆਪ ਬਣਾਇਆ ਜੀ ਭਗਵੰਤ ਮਾਨ ਨੂੰ ਵੋਟਾਂ ਪਾ ਪਾ ਕੇ, ਲੋਕਾਂ ਨੂੰ ਕਹਿ ਕਹਿ ਕੇ ਅਸੀਂ ਆਪ ਸਰਕਾਰ ਚੁਣੀ ਆ ਵੀ ਬਦਲਾਵ ਆਵੇ, ਬਦਲਾਵ ਨਹੀਂ ਆਇਆ। ਦੇਖੋ, ਪਹਿਲਾਂ ਟੈਕਸ ਅਸੀਂ ਤਾਰਦੇ ਸੀਗੇ ਤਿੰਨ ਮਹੀਨਿਆਂ ਬਾਅਦ ਦੋ ਹਜ਼ਾਰ ਰੁਪਈਆ ਕੁਆਟਰ ਦੇ ਕੁਆਟਰ, ਹਰ ਕੋਈ ਬੰਦਾ ਮਿਹਨਤ ਕਰਦਾ ਇਹ ਕੰਮ, ਤਿੰਨ ਹਜ਼ਾਰ ਰੁਪਈਆ ਦੋ ਹਜ਼ਾਰ ਰੁਪਈਆ ਪੇ ਕਰਦਾ ਸੀਗਾ। ਹੁਣ ਸਾਨੂੰ ਸਰਕਾਰ ਕੀ ਕਹਿੰਦੀ ਹੈ? ਸਾਲ ਦਾ ਇਕੱਠਾ ਜਮ੍ਹਾਂ ਕਰਾਓ ਪਚਾਸੀ ਸੌ ਰੁਪਈਆ। ਦੱਸੋ, ਜਿਹੜਾ ਤਿੰਨ ਮਹੀਨੇ ਕੰਮ ਕਰਕੇ ਬੰਦਾ ਦੋ ਹਜ਼ਾਰ ਮੋਟੀ ਮੁਸ਼ਕਲ ਦਿੰਦਾ ਸੀ, ਉਹ ਸਾਲ ਦਾ ਟੈਕਸ ਕਿੱਥੋਂ ਜਮ੍ਹਾਂ ਕਰਾ ਦੂ?
ਫਿਰ ਲੋਨ ਲੋਨ ਮਿਲ ਰਿਹਾ ਤੁਹਾਨੂੰ?
ਲੋਨ ਕਿਸੇ ਪਾਸ, ਗੱਡੀਆਂ ਤਾਂ ਪਹਿਲਾਂ ਖੜ ਗਈਆਂ ਜੀ, ਕਿਸ਼ਤਾਂ ਟੁੱਟ ਗਈਆਂ ਸਾਡੀਆਂ।
ਮੈਂ ਉਹੀ ਕਹਿਣਾ, ਲੋਨ ਚੱਕ ਕੇ ਸਰਕਾਰ ਨੂੰ ਦਿਓ।
ਸਰਕਾਰ ਨੂੰ ਦੇ ਦਿਓ, ਮੁੜ ਕੇ ਅਸੀਂ ਧੱਕੇ ਖਾਈਏ ਜੀ। ਸਾਡੇ ਚਲਾਨ, ਪਹਿਲੀ ਗੱਲ ਤਾਂ ਦੇਖੋ ਜੀ, ਆਰਟੀਓ ਡਿਊਟੀ ਬਹਾਲ ਕਰਤੇ। ਪਿਛਲੀ ਕਿਸੇ ਸਰਕਾਰ ਨੇ ਆਰਟੀਓ ਡਿਊਟੀ ਬਹਾਲ ਨਹੀਂ ਕੀਤੇ ਸੀਗੇ। ਸਾਡਾ ਵੀਹ ਵੀਹ ਹਜ਼ਾਰ ਦਾ ਚਲਾਨ ਕਰਦੇ ਆ, ਸਾਡੀ ਮਜਬੂਰੀ ਆ, ਅਸੀਂ ਓਵਰਹਾਈਟ ਪਾਉਂਦੇ ਆ ਜੀ। ਡਾਲਾ ਖੁੱਲਾ ਹੁੰਦਾ, ਸਾਨੂੰ ਕਿਰਾਇਆ ਨਹੀਂ ਮਿਲਦਾ, ਟੈਕਸ ਪਾਸੇ ਕਿੱਥੋਂ ਦੇਵਾਂਗੇ ਜੀ ਅਸੀਂ? ਇੰਨੀਆਂ ਮਜਬੂਰੀਆਂ ਆ ਜਾਂਦੀਆਂ।
ਸਰਕਾਰ ਕਦੀ ਇਦਾਂ ਵੀ ਤੁਹਾਡੇ ਨਾਲ ਗੱਲਬਾਤ ਕਰਦੀ ਕਿ ਰਾਹਤ ਦਿੰਦੇ ਆ, ਥੋੜ੍ਹੇ ਜਿਹਾ ਟੈਕਸ ਨਾ ਦਿਓ?
ਨਹੀਂ ਸਰ, ਕੋਈ ਰਾਹਤ ਨਹੀਂ। ਕਰੋਨਾ ਦੇ ਵਿੱਚ ਟੈਕਸ ਟੁੱਟੇ, ਕੋਈ ਰਾਹਤ ਨਹੀਂ ਮਿਲੀ ਸਾਨੂੰ ਅੱਜ ਤੱਕ। ਅਸੀਂ ਤਾਂ ਕਹਿੰਦੇ ਸਾਨੂੰ ਇੱਕ ਵਾਰ ਰਾਹਤ ਦਿਓ, ਸਾਰੇ ਟੈਕਸ ਪਾਸਿੰਗ ਸਾਡੇ ਮਾਫ ਕਰੋ, ਦੁਬਾਰਾ ਸਾਡੇ ਕੋਲ ਨਵੇਂ ਟੈਕਸ ਲਓ, ਨਵੀਆਂ ਗੱਡੀਆਂ ਸਾਡੇ ਸਾਰੇ ਪਾਸਿੰਗ ਕਰੋ। ਅਸੀਂ ਉਹਦੇ ਵਿੱਚ ਟੈਕਸ ਪਚਾਸੀ ਸੌ ਰੁਪਈਆ ਜੀ ਸਾਲ ਦਾ, ਪੈਂਤੀ ਸੌ ਰੁਪਈਆ ਪਾਸਿੰਗ ਹੈ ਜੀ, ਪੱਚੀ ਹਜ਼ਾਰ ਰੁਪਈਆ ਇੰਸ਼ੋਰੈਂਸ ਹੈ ਜੀ।
ਟੈਕਸ ਕਿੰਨਾ ਕੁ ਹੋ ਜਾਂਦਾ? ਹੂੰ
ਜਦ ਕਿ ਇੰਸ਼ੋਰੈਂਸ ਇੰਨੀ ਮਹਿੰਗੀ ਹੋ ਗਈ, ਜਦ ਛੋਟਾ ਹਾਥੀ ਆਇਆ ਸੀਗਾ ਪਚਾਸੀ ਸੌ ਰੁਪਏ 'ਚ ਫੁੱਲ ਇੰਸ਼ੋਰੈਂਸ ਸੀ, ਇਸ ਵੇਲੇ ਪੱਚੀ ਹਜ਼ਾਰ ਰੁਪਈਆ ਇੰਸ਼ੋਰੈਂਸ ਤੇ ਲਾ ਕੇ ਬੰਦਾ ਮਿਲਦਾ ਕੁਝ ਵੀ ਨਹੀਂ ਜੀ।
ਮਤਲਬ ਆਪਾਂ ਸਮਝੀਏ ਇੰਸ਼ੋਰੈਂਸਾਂ ਮਹਿੰਗੀਆਂ ਹੋ ਗਈਆਂ, ਟੈਕਸ ਜ਼ਿਆਦਾ ਹੋ ਗਏ, ਗੇਟ ਦਾ ਪ੍ਰਾਈਸ ਉਹਨਾਂ ਕੀ ਘਟ ਗਿਆ।
ਬਹੁਤ ਜ਼ਿਆਦਾ ਮਹਿੰਗੀਆਂ। ਗੇੜ ਨੇ ਘਟ ਗਿਆ ਜੀ, ਬਿਲਕੁਲ ਬੰਦ ਹੋ ਗਿਆ ਕੰਮ ਤਾਂ ਹੈ ਹੀ ਨਹੀਂਗਾ ਸਰ ਜੀ, ਗੇੜਾ ਤਾਂ ਬਿਲਕੁਲ ਬੰਦ ਹੋ ਗਿਆ ਸਰ ਜੀ।
ਜਗਾੜੂ ਰੇੜੇ ਦੀ ਤਾਦਾਦ ਕਿੰਨੀ ਕੁ ਹੋਊਗੀ?
ਤਦਾਰ ਤਾਂ ਘੱਟੋ ਘੱਟ ਸਾਡੇ ਨਵੇਂ ਸ਼ਹਿਰ ਹੁਣ ਜੀ ਹੁਣ ਚਾਰ ਪੰਜ ਸੌ ਹੋਣਾ ਜੀ, ਪੰਜ ਸੌ ਬਣ ਗਿਆ।
ਚਾਰ ਪੰਜ ਸੌ। ਤੇ ਛੋਟੇ ਹਾਥੀ ਕਿੰਨੇ?
ਛੋਟੇ ਹਾਥੀ ਦਾ ਹੈਗੀ ਹੈ ਜੀ ਪੱਚੀ ਹੋਣਾ ਘੱਟੋ ਪੰਜ ਹਜ਼ਾਰ ਜੀ, ਪੰਜ ਹਜ਼ਾਰ ਆ।
ਅੱਛਾ,
ਉਹਦੇ ਵਿੱਚ ਟੈਕਸ ਪੇਮੈਂਟ ਦੇਖੋ, ਸਰਕਾਰ ਨੇ ਇਸ ਵਾਰ ਜਿਹੜਾ ਨਵਾਂ ਰੂਲ ਪਾਸ ਕੀਤਾ ਨਾ ਵੀ ਜਿਹੜਾ ਸਾਲ ਦੇ ਟੈਕਸ ਜਮ੍ਹਾਂ ਕਰਾਓ। ਪਹਿਲਾਂ ਸਰਕਾਰ ਇੱਦਾਂ ਕਰਦੀ ਸੀ ਵੀ ਆਪਾਂ ਤਿੰਨ ਮਹੀਨਿਆਂ ਬਾਅਦ ਟੈਕਸ ਪੇ ਕਰ ਦਿੰਦੇ ਸੀ, ਪਾਸਿੰਗ ਵੀ ਕਰਾਉਂਦੇ ਸੀ, ਇੰਸ਼ੋਰੈਂਸ ਵੀ ਥੋੜ੍ਹੀ ਬਹੁਤੀ ਕਰਾ ਕੇ ਆਪਣਾ ਕੰਮ ਚੱਲ ਜਾਂਦਾ ਸੀ। ਸਰਕਾਰ ਨੂੰ ਉਹਨੇ ਘਾਟਾ ਪਿਆ ਆ, ਕਿਉਂ ਬਾਰਾਂ ਹਜ਼ਾਰ ਰੁਪਈਆ ਕੋਈ ਵੀ ਬੰਦਾ ਕਿੱਥੇ ਇਕੱਠਾ ਇਕੱਠਾ ਕਰਕੇ ਸਾਲ ਦਿੰਦਾ ਸੀਗਾ।
ਨਹੀਂ ਨਹੀਂ, ਪਰ ਇੱਕ ਸਵਾਲ ਦਾ ਜਵਾਬ ਤੁਸੀਂ ਕਿਹਾ ਕਿ ਪੰਜ ਹਜ਼ਾਰ ਛੋਟੇ ਹਾਥੀ ਉਹਨੇ ਜ਼ਿਲ੍ਹੇ 'ਚ, ਚਾਰ ਪੰਜ ਸੌ ਜਗਾੜੂ ਰੇੜੇ ਵਾਲੇ ਆ, ਪਰ ਫਿਰ ਇੰਨੇ ਗੇੜੇ ਹੁੰਦੇ, ਪਚਵੰਜਾ ਸੌ ਦੀ ਤਾਦਾਦ ਹੋ ਗਈ ਦੋਨਾਂ ਦੀ ਮਿਲਾ ਕੇ।
ਹਾਂਜੀ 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 ਸਰ, ਕੰਮ ਤਾਂ ਹੈ ਹੀ ਨਹੀਂ, ਕੰਮ ਤਾਂ ਖੜੇ ਆ ਗੱਡੀਆਂ ਜੀ, ਟੈਕਸ ਟੁੱਟੇ ਪਏ ਆ, ਕਿਸ਼ਤਾਂ ਟੁੱਟੀਆਂ ਪਈਆਂ ਆ।
ਫਿਰ ਤੁਹਾਡਾ ਆਪਸ 'ਚ ਕੰਪੀਟੀਸ਼ਨ ਨਹੀਂ ਹੁੰਦਾ?
ਕਾਹਦਾ ਜੀ?
ਜਿੱਦਾਂ ਛੋਟੇ ਹਾਥੀ ਵਾਲਿਆਂ ਦਾ ਆਪਸ 'ਚ ਵੀ ਕੰਪੀਟੀਸ਼ਨ ਹੁੰਦਾ ਹੋਣਾ ਕਿ ਗੇੜਾ ਮੈਂ ਚੱਕਣਾ।
ਨਹੀਂ, ਇੱਦਾਂ ਨਹੀਂ ਹੁੰਦਾ ਜੀ ਕੋਈ ਵੀ। ਇਹ ਤਾਂ ਹੁਣ ਦੇਖੋ ਸਾਰੇ ਬੰਦੇ ਪਿਆਰ ਨਾਲ ਰਹਿੰਦੇ ਆ, ਪਰ ਗੱਲ ਵੱਖਰੀ ਆ, ਭੁੱਖ ਤਾਂ ਸਾਰਿਆਂ ਨੂੰ ਲੱਗਦੀ ਹੈ ਜੀ। ਕੰਮ ਤਾਂ ਹਰ ਕੋਈ ਕਰਦਾ, ਇੱਕ ਗੇੜਾ ਦੋ ਗੇੜਾ ਲਾ ਕੇ ਘਰ ਨੂੰ ਚਲ ਜਾਂਦਾ, ਪਰ ਪੂਰਾ ਨਹੀਂ ਹੁੰਦਾ, ਖਰਚੇ ਬਹੁਤ ਜ਼ਿਆਦਾ ਹੋ ਗਏ ਸਰ ਜੀ।
ਜੀ ਜੀ, ਮੈਂ ਇੱਕ ਵਾਰੀ ਪ੍ਰਧਾਨ ਜੀ ਨਾਲ ਵੀ ਗੱਲ ਕਰਨੀ ਚਾਹੂੰਗਾ। ਕੀ ਕਹੋਗੇ ਜੀ ਤੁਸੀਂ ਪੂਰੇ ਮਸਲੇ ਦੇ ਉੱਤੇ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ ਸਾਹਿਬ।
ਸਤਿ ਸ਼੍ਰੀ ਅਕਾਲ।
ਬਸ ਮਸਲਾ ਸਾਡਾ ਇਹੀ ਹੈ ਜੀ, ਇਹ ਜਗਾੜੂ ਰੇਹੜੀਆਂ ਨੇ ਸਾਡਾ ਬਿਲਕੁਲ ਕੰਮ ਬੰਦ ਕਰਤਾ। ਚਲੋ ਠੀਕ ਹੈ, ਉਹਨਾਂ ਦੇ ਵੀ ਬੱਚੇ ਆ, ਸਾਡੇ ਵੀ ਬੱਚੇ ਆ, ਉਹਨੇ ਚਲਾਣੀਆਂ ਗੱਡੀਆਂ, ਸਾਡੇ ਵਾਲੀਆਂ ਗੱਡੀਆਂ ਲੈਣ, ਕਿਸ਼ਤ ਦੇਣ, ਇੰਸ਼ੋਰੈਂਸ ਕਰਾਉਣ, ਟਾਇਰ ਲਵਾਉਣ, ਉਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਪੈਸਾ ਕਮਾ ਹੁੰਦਾ।
ਅੱਛਾ, ਇਹ ਵੀ ਆਫਰ ਦੇ ਰਹੇ ਹੋ ਤੁਸੀਂ ਕਿ ਇੱਕ ਵਾਰੀ ਸਾਡੀ ਗੱਡੀ ਚਲਾ ਕੇ ਦੇਖ ਲਓ।
ਹਾਂਜੀ ਹਾਂ, ਗੱਡੀ ਚਲਾ ਕੇ ਦੇ ਲੈਣ ਔਰ ਗੱਡੀਆਂ ਲੈਣ।
ਸਰਕਾਰ ਗੱਡੀਆਂ ਦਿੰਦੀ ਆ ਜੀ ਉਹ।
ਇਹਨਾਂ ਦੇ ਜਿੰਨੇ ਮੋਟਰਸਾਈਕਲ ਹੈ ਜਗਾੜੂ ਜਿਹੜੇ, ਨਾ ਕਿਸੇ ਦੀ ਆਰ ਸੀ, ਨਾ ਕਿਸੇ ਕੋਲ ਲਾਇਸੈਂਸ। ਇਹ ਨਹੀਂ ਪਤਾ ਵੀ ਸਭ ਚੋਰੀ ਦੇ ਪਤਾ ਵੱਢ ਵੱਢ ਕੇ ਬਣਾਏ ਹੋਏ ਜਿਹੜੇ।
ਤੇ ਚਲੋ ਇਹ ਆਪਾਂ ਕਿਵੇਂ ਪ੍ਰੂਫ ਕਰਾਂਗੇ ਕਿ ਚੋਰੀ ਦੇ ਆ?
ਹਾਂਜੀ, ਬਸ ਇਹ ਨਹੀਂ ਹੁਣ ਸਾਨੂੰ ਪਤਾ ਵੀ ਚੋਰੀ ਦੇ ਜਾਂ ਕਿੱਦਾਂ।
ਨਹੀਂ, ਆਪਾਂ ਉਹੀ ਕਹਿ ਸਕਦੇ, ਪ੍ਰੂਫ ਨਹੀਂ ਕਰ ਸਕਦੇ ਅਸੀਂ।
ਹਾਂ, ਪ੍ਰੂਫ ਨਹੀਂ ਕਰ ਸਕਦੇ।
ਪਰ ਜਿਹੜੀ ਆਰਸੀ ਵਾਲੀ ਗੱਲ ਤੁਸੀਂ ਕਰ ਰਹੇ ਆ, ਉਹ ਫਿਰ ਤੁਸੀਂ ਕੀ ਚਾਹੁੰਦੇ ਕਿ ਟ੍ਰੈਫਿਕ ਪੁਲਿਸ ਦੇਖੇ, ਉਹਨਾਂ ਨੂੰ ਚੈੱਕ ਕਰੇ?
ਹਾਂਜੀ, ਹਾਂ, ਉਹਨਾਂ ਕੋਲ ਚੈੱਕ ਕਰੇ ਵੀ ਉਹਨਾਂ ਕੋਲ ਲੋਡ ਲੋਡਿੰਗ ਦਾ ਹੈਗਾ, ਪਰਮਿਟ ਹੈਗਾ, ਪਾਸਿੰਗ ਹੈਗੀ ਆ ਲੋਡਿੰਗ ਇਹ ਗੱਡੀ।
ਪਿੱਛੇ ਜੇ ਨਵਾਂਸ਼ਹਿਰ ਸਖਤੀ ਕੀਤੀ ਵੀ ਸੀ ਟ੍ਰੈਫਿਕ ਇੰਚਾਰਜ ਸੁਭਾਸ਼ ਉਹਨਾਂ ਨੇ, ਪਰ ਉਸ ਤੋਂ ਬਾਅਦ ਮੈਨੂੰ ਲੱਗਦਾ ਫਿਰ ਫੈਸਲਾ ਵਾਪਸ ਲੈ ਲਿਆ ਗਿਆ।
ਹਾਂਜੀ, ਉਹ ਸੁਣ ਲਓ ਜੀ ਕਿੱਦਾਂ ਅਸੀਂ ਮਤਲਬ ਉਦੋਂ ਸੁਭਾਸ਼ ਹੁਣੀ ਸੀਗੇ ਐਸ ਐਚ ਓ ਸਾਹਿਬ ਸੀ, ਹੁਣ ਮੈਂ ਨਾਂ ਤਾਂ ਉਹਨਾਂ ਦਾ ਜਾਣਦਾ ਨਹੀਂ। ਉਹਨੇ ਸਾਨੂੰ ਪੂਰਾ ਵਿਸ਼ਵਾਸ ਦਿੱਤਾ ਵੀ ਤੁਹਾਡੀਆਂ ਗੱਡੀਆਂ ਰਜਿਸਟਰਡ ਆ, ਤੁਸੀਂ ਆਪਣਾ ਕੰਮ ਕਰੋ, ਵੀ ਮੈਂ ਹੁਣ ਜਗਾੜੂ ਵਾਲਿਆਂ ਨਾਲ ਗੱਲਬਾਤ ਕਰਨੀ ਆ ਵੀ ਭਾਈ ਹਾਈ ਕੋਰਟ ਦਾ ਫੈਸਲਾ ਆ ਗਿਆ, ਤੁਹਾਨੂੰ ਬੰਦ ਕਰਨਾ, ਵੀ ਜੇ ਤੁਸੀਂ ਕੋਈ ਸਟੇ ਲੈਣੀ ਆ ਜਾਂ ਕੁਛ ਵੀ ਤੁਸੀਂ ਕੋਈ ਕਾਰਵਾਈ ਕਰਨੀ ਆ। ਉਹ ਐਸ ਐਚ ਓ ਸਾਹਿਬ ਨੇ ਕਿਹਾ ਵੀ ਮੈਨੂੰ ਹਫ਼ਤੇ ਦੇ ਵਿੱਚ ਵਿੱਚ ਜਵਾਬ ਦਿਓ ਜਗਾੜੂ ਰੇਹੜੀ ਨੂੰ। ਉਹ ਜਵਾਬ ਤਾਂ ਨਹੀਂ ਕਿਹਾ ਦੇਣਾ ਸੀ, ਉਹ ਨਾਲੇ ਐਸ ਐਚ ਓ ਵੀ ਬਦਲਤਾ, ਸੁਭਾਸ਼ ਨੂੰ ਵੀ ਚੱਕ ਕੇ ਪੀ ਸੀ ਆਰ ਦਾ ਬਣਾਏ ਬਲਾਚੌਰ ਭੇਜਤਾ, ਪੀ ਸੀ ਆਰ ਦਾ ਡਾਇਰੈਕਟਰ ਬਣਾ ਕੇ। ਇਹ ਦੋਵੇਂ ਬੰਦੇ ਨੇ ਬਾਅਦ ਸਰਕਾਰ ਦੀ ਨੀਤੀ, ਉਹਨੇ ਦੋਵੇਂ ਬੰਦੇ ਚੱਕ ਕੇ ਜੀ ਇੱਥੋਂ ਬਦਲੀ ਕਰ ਦਿੱਤੇ, ਐਸ ਐਚ ਓ ਵੀ ਸੁਭਾਸ਼ ਵੀ।
ਫਿਰ ਇਹਦੇ ਪਿੱਛੇ ਸਰਕਾਰ ਦੀ ਨੀਤੀ ਸਮਝਦੇ ਹੋ, ਐਸਐਚਓ ਨੂੰ ਵੀ ਤੇ ਟ੍ਰੈਫਿਕ ਇੰਚਾਰਜ ਜੀ।
ਇਹ ਤੁਸੀਂ ਹੁਣ ਦੇਖ ਲਓ ਵੀ ਅਗਲੀ ਰਣਨੀਤੀ ਬਸ ਆਹੀ ਹੈ ਵੀ ਉਹਨਾਂ ਨੂੰ ਬੰਦ ਕੀਤਾ ਜਾਵੇ।
ਤੇ ਹੁਣ ਹੁਣ ਅਗਲੀ ਰਣਨੀਤੀ ਕੀ ਹੈ?
ਛੱਬੀ ਤਰੀਕ ਨੂੰ ਅਸੀਂ ਜ਼ਿਲ੍ਹਾ ਪੰਜਾਬ ਪੱਧਰ 'ਤੇ ਧਰਨੇ ਆ, ਅਸੀਂ ਜਿਹੜੀਆਂ ਚਾਬੀਆਂ ਗੱਡੀਆਂ ਦੀਆਂ ਡੀ ਸੀ ਸਾਹਿਬ ਦੇ ਦਫ਼ਤਰ ਰੱਖ ਦੇਣੀਆਂ ਵੀ ਸਾਡੇ ਕੋਲੋਂ ਤਾਂ ਹੁਣ।
ਅਸੀਂ ਛੱਬੀ ਤਰੀਕ ਨੂੰ ਕਾਲ ਦਿੰਦੇ ਹਾਂ ਜੀ, ਆਲ ਪੰਜਾਬ ਸਾਡੀ ਕਾਲ ਆ। ਆਲ ਪੰਜਾਬ ਦੇ ਵਿੱਚ ਸਾਰੇ ਛੋਟੇ ਹਾਥੀਆਂ ਨੂੰ ਬੇਨਤੀ ਆ, ਮਹਿੰਦਰਾ ਪਿਕਅਪ ਥ੍ਰੀ ਵਾਲਿਆਂ ਨੂੰ, ਭਈ ਛੱਬੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਬੰਗਾ ਰੋਡ ਤੋਂ ਆਪਾਂ ਚੱਲਣਾ ਆ। ਜਿੰਨੀਆਂ ਵੀ ਆਪਣੀਆਂ ਪੰਜ ਛੇ ਹਜ਼ਾਰ ਛੋਟੇ ਹਾਥੀ ਆ ਮੇਰੇ ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਡੀਸੀ ਸਾਹਿਬ ਨੂੰ ਆਪਣੀਆਂ ਚਾਬੀਆਂ ਤੇ ਗੱਡੀਆਂ ਖੜੀਆਂ ਕਰ ਦੇਣੀਆਂ ਵੀ ਲਓ ਜੀ ਤੁਸੀਂ ਚਲਾਓ, ਤੁਸੀਂ ਟੈਕਸ ਲਓ, ਤੁਸੀਂ ਪੇ ਕਰੋ ਜੀ। ਆ ਸਾਡੇ ਹੱਥ ਖੜੇ ਆ, ਸਾਡੇ ਤੋਂ ਕੁਛ ਨਹੀਂ ਹੁੰਦਾ ਜੀ, ਸਾਡੇ ਤੋਂ ਬੱਚੇ ਵੀ ਨਹੀਂ ਪਲਦੇ ਜੀ, ਇੰਨਾ ਖਰਚਾ ਸਾਡਾ ਹੋਇਆ ਜੀ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਇਹਨਾਂ ਨੂੰ ਵੱਧ ਤੋਂ ਵੱਧ ਰੋਕਿਆ ਜਾਵੇ ਤੇ ਇਹਨਾਂ ਨੂੰ ਆਪਣਾ ਨੱਥ ਪਾਈ ਜਾਵੇ ਜੀ।
ਚਲੋ, ਤਾਂ ਇਹਨਾਂ ਨੇ ਹੁਣ ਜਿਹੜਾ ਐਲਾਨ ਕਰ ਦਿੱਤਾ ਜੀ ਕਿ ਛੱਬੀ ਤਰੀਕ ਨੂੰ ਕਹਿੰਦੇ ਅਸੀਂ ਛੋਟੇ ਹਾਥੀ ਇੱਥੇ ਲੈ ਆਣੇ ਆ। ਚਾਰ ਪੰਜ ਹਜ਼ਾਰ ਦੀ ਗਿਣਤੀ ਹੈਗੀ ਛੋਟੇ ਹਾਥੀਆਂ ਦੀ ਜ਼ਿਲ੍ਹੇ 'ਚ, ਸਾਰੇ ਆਉਣਗੇ ਫਿਰ? ਇਹ ਕਹਿੰਦੇ ਸਾਰੇ ਇੱਥੇ ਆਵਾਂਗੇ। ਇਹ ਇਹਨਾਂ ਨੇ ਕਾਲ ਦਿੱਤੀ ਹੈ ਔਰ ਨਾਲ ਦੀ ਨਾਲ ਇਹ ਕਹਿੰਦੇ ਕਿ ਅਸੀਂ ਚਾਬੀਆਂ ਜਿਹੜੀਆਂ ਆ ਉਹ ਡੀਸੀ ਸਾਹਿਬ ਨੂੰ ਦੇ ਦੇਣੀਆਂ। ਇਹਨਾਂ ਦੀ ਜਥੇਬੰਦੀ ਦਾ ਨਾਮ ਹੈ ਜੀ Shaheed Bhagat Singh mini transport welfare association. ਅੱਜ ਉੱਨੀ ਤਰੀਕ ਪਈ ਹੋਈ ਹੈ ਔਰ ਡੀਸੀ ਸਾਹਿਬ ਨੂੰ ਇਹ ਜਿਹੜਾ ਮੰਗ ਪੱਤਰ ਦੇ ਕੇ ਆਏ ਆ। ਦੇਖਦੇ ਆ ਪ੍ਰਸ਼ਾਸਨ ਇਸ ਨੂੰ, ਇਸ ਜਿਹੜਾ ਇਹਨਾਂ ਨੇ ਮੰਗ ਪੱਤਰ ਦਿੱਤਾ ਉਹਨੂੰ ਕਿੰਨਾ ਸੀਰੀਅਸਲੀ ਲੈਂਦਾ। ਔਰ ਸਵਾਲ ਇਹਨਾਂ ਨੇ ਜਿਹੜੇ ਆਪਣੇ ਪੰਜ ਛੇ ਜਿਹੜੇ ਲਿਖ ਕੇ ਦਿੱਤੇ ਤੇ ਉਹਦੀ ਆਪਾਂ ਚਰਚਾ ਵੀ ਕਰ ਲਈ ਆ। ਹੁਣ ਜਿਹੜੀ ਗੇਂਦ ਆ ਉਹ ਪ੍ਰਸ਼ਾਸਨ ਦੇ ਪਾਲੇ 'ਚ ਹੈ, ਦੇਖਣਾ ਪ੍ਰਸ਼ਾਸਨ ਇਸ ਤੇ ਕਿਵੇਂ ਰਿਐਕਟ ਕਰਦਾ। ਉਮੀਦ ਕਰਦੇ ਹਾਂ ਸਭ ਕੁਝ ਸਟੇਬਲ ਹੋਵੇਗਾ, ਇਹਨਾਂ ਨੂੰ ਇਹਨਾਂ ਦਾ ਬਣਦਾ ਹੱਕ ਮਿਲੇਗਾ ਔਰ ਜਗਾੜੂ ਰੇੜੇ ਵਾਲੇ ਜਿਹੜੇ ਆ ਉਹਨਾਂ ਨਾਲ ਇਹਨਾਂ ਦੀ ਕਿਤੇ ਨਾ ਕਿਤੇ ਕੋਈ ਸਹਿਮਤੀ ਹੋਵੇਗੀ। ਜਿਵੇਂ ਇਹਨਾਂ ਨੇ ਬੜੇ ਵੱਡੇ ਦਿਲ ਨਾਲ ਗੱਲ ਕਹਿ ਦਿੱਤੀ ਆ ਕਿ ਛੋਟਾ ਮੋਟਾ ਜਿਹੜਾ ਉਹ ਕੰਮ ਕਰ ਸਕਦੇ, ਗੇੜਾ ਲਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਕਹਿੰਦੇ ਜਿਹੜਾ ਸਾਡਾ ਗੇੜਾ ਲਾਉਂਦੇ ਆ ਉਹਨਾਂ ਸਾਨੂੰ ਇਤਰਾਜ਼ ਹੈ, ਕਿਉਂਕਿ ਸਾਡਾ ਤਾਂ ਹਫਤਾ ਹਫਤਾ ਦਸ ਦਸ ਦਿਨ ਕੋਈ ਗੇੜਾ ਨਹੀਂ ਲੱਗਦਾ। ਜਿਵੇਂ ਅੰਕਲ ਉਹਨਾਂ ਨੇ ਗੱਲ ਕੀਤੀ, ਕਹਿੰਦੇ ਹਫਤੇ ਬਾਅਦ ਤਿੰਨ ਸੌ ਦਾ ਗੇੜਾ ਲਾਇਆ।
ਡੇਢ ਸੌ ਦਾ ਤੇਲ ਪੈ ਗਿਆ, ਬਾਕੀ ਗੱਡੀ ਦੀ ਕਸਾਈ ਲਾ ਲਓ, ਇੰਸ਼ੋਰੈਂਸ ਲਾ ਲਓ, ਟੈਕਸ ਲਾ ਲਓ, ਬਚਿਆ ਤਾਂ ਫਿਰ ਕੁਝ ਨਹੀਂ। ਤਾਂ ਇਹਨਾਂ ਦਾ ਦੁੱਖ, ਇਹਨਾਂ ਦਾ ਦਰਦ, ਇਹਨਾਂ ਦੀ ਤਕਲੀਫ, ਇਹਨਾਂ ਦੀਆਂ ਮਜਬੂਰੀਆਂ ਵੀ ਸਰਕਾਰ ਨੂੰ ਸਮਝਣੀਆਂ ਚਾਹੀਦੀਆਂ।
ਸਰ, ਜਿਹੜੀ ਨਾ ਸਾਡੀ ਜਿਹੜੀ ਮੀਟਿੰਗ ਹੋਈ ਵੀ ਹੋਊਗੀ ਨਾ, ਉਹ ਆਪਣੀ ਪੰਜਾਬ ਪੱਧਰ ਤੇ ਹੋਊਗੀ ਜੀ। ਇਹ ਨਹੀਂ ਵੀ ਇਕੱਲੀ ਨਵਾਂ ਸ਼ਹਿਰ ਦੀ ਹੋਊਗੀ। ਸਾਡੀ ਜਿਹੜੀ ਕਾਲ ਆ ਆਲ ਪੰਜਾਬ ਦੀ ਆ, ਵੀ ਇਹ ਨਹੀਂ ਵੀ ਇਕੱਲੀ ਨਵਾਂ ਸ਼ਹਿਰ ਹੀ ਬੰਦ ਹੋਊਗਾ ਉੱਧਰ ਨੂੰ।
ਠੀਕ ਹੈ,
ਆਪਾਂ ਹਾਂਜੀ ਹਾਂਜੀ ਤੇ ਆਪਾਂ ਆਲ ਜਿਹਦੇ ਕੋਲ ਮੀਟਿੰਗ ਕਰਨੀ ਆ ਪ੍ਰਸ਼ਾਸਨ ਨੇ, ਆਪਾਂ ਆਲ ਪੰਜਾਬ ਹੀ ਕਰਾਂਗੇ ਆਪਾਂ।
ਚਲੋ ਅਸੀਂ ਨਵਾਂ ਸ਼ਹਿਰ ਤੋਂ ਗੱਲ ਕਰ ਰਹੇ ਹਾਂ ਨਾ, ਨਹੀਂ ਹੁਣ ਇੱਥੇ ਤਾਂ ਤੁਸੀਂ ਕਰੋਗੇ ਛੱਬੀ ਨੂੰ, ਹਾਂ ਤੇਈ ਜ਼ਿਲ੍ਹਿਆਂ 'ਚ ਹੋਊਗੀ ਨਾ ਜੀ।
ਹਾਂਜੀ ਹਾਂਜੀ, ਇੱਥੇ ਕਰਾਂਗੇ। ਹਾਂਜੀ, ਸਾਰਿਆਂ ਨੇ ਇਹੀ ਗੱਲ ਹੋ ਗਈ ਜੀ। ਹਾਂਜੀ, ਸਾਰੇ ਆਲ ਪੰਜਾਬ ਹੋ ਗਈ ਜੀ।
ਤਾਂ ਤੁਸੀਂ ਸਾਰੀ ਗੱਲਬਾਤ ਸੁਣ ਲਈ ਔਰ ਇਹਨਾਂ ਨਾਲ ਸਾਨੂੰ ਹਮਦਰਦੀ ਹੈ, ਇਹਨਾਂ ਦੇ ਜਿਹੜੀ ਇਹਨਾਂ ਦਾ ਤੌਖਲਾ ਸੀ ਤੁਹਾਡੇ ਅੱਗੇ ਪੇਸ਼ ਕੀਤਾ। ਉਮੀਦ ਕਰਦੇ ਹਾਂ ਪ੍ਰਸ਼ਾਸਨ ਸਹੀ ਫੈਸਲਾ ਲਵੇ। ਬਹੁਤ ਬਹੁਤ ਸ਼ੁਕਰੀਆ।